ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਪੰਜਾਬੀ ਵਿਆਕਰਨ ਦੀ ਇੱਕ ਨਵੀਂ ਵੀਡੀਓ ਲੈ ਕੇ। ਅਸੀਂ ਗੱਲ ਕਰ ਰਹੇ ਸੀ ਗੁਰਮੁਖੀ ਲਿਪੀ ਦੀ। ਅਸੀਂ ਗੁਰਮੁਖੀ ਲਿਪੀ ਦੀ ਪਹਿਲਾਂ ਵਰਨ ਵੰਡ ਜਾਂ ਅੱਖਰ ਵੰਡ ਕੀਤੀ ਹੈ, ਜਿਸ ਦੇ ਵਿੱਚ ਦੱਸਿਆ ਹੈ ਕਿ ਗੁਰਮੁਖੀ ਲਿਪੀ ਦੇ ਇਕਤਾਲੀ ਅੱਖਰ ਹੁੰਦੇ ਹਨ, ਉਸ ਦੇ ਵਿੱਚੋਂ ਤਿੰਨ ਸਵਰ ਤੇ ਅਠੱਤੀ ਵਿਅੰਜਨ ਹੁੰਦੇ ਹਨ। ਕੁੱਲ ਅੱਖਰ ਇਕਤਾਲੀ ਨੇ। ਤੇ ਫਿਰ ਸਵਰਾਂ ਨੂੰ ਵੀ ਦੋ ਭਾਗਾਂ ਵਿੱਚ ਵੰਡਿਆ ਗਿਆ, ਦੋ ਕਿਸਮਾਂ ਦੇ ਵਿੱਚ, ਲਘੂ ਸਵਰ ਅਤੇ ਦੀਰਘ ਸਵਰ। ਉਸ ਤੋਂ ਬਾਅਦ ਆ ਗਏ ਸੀ ਸਾਡੇ ਵਿਅੰਜਨ। ਵਿਅੰਜਨਾਂ ਨੂੰ ਵੀ ਅਸੀਂ ਵਿਅੰਜਨਾਂ ਦੀ ਜਿਹੜੀ ਵਰਗ ਵੰਡ ਹੈ, ਅਸੀਂ ਉਹ ਵੀ ਉਚਾਰਨ ਦੇ ਆਧਾਰ ਤੇ ਅਤੇ ਸਾਹ ਦੇ ਆਧਾਰ ਤੇ ਦੋ ਤਰੀਕਿਆਂ ਨਾਲ ਕਰਨੀ ਹੈ। ਉਚਾਰਨ ਦੇ ਆਧਾਰ ਤੇ ਵੰਡ ਅਸੀਂ ਪਹਿਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਅੱਜ ਅਸੀਂ ਕਰ ਰਹੇ ਹਾਂ ਸਾਹ ਦੇ ਆਧਾਰ ਤੇ ਵੰਡ। ਤੇ ਉਮੀਦ ਹੈ ਇਹ ਤੁਹਾ ਵੀਡੀਓ ਤੁਹਾਡੇ ਲਈ ਬਹੁਤ ਲਾਭਕਾਰੀ ਹੋਵੇਗੀ, ਕਿਉਂਕਿ ਇੰਨੀ ਜਿਹੜੀ ਬਰੀਕੀ ਨਾਲ ਜਿਹੜੀਆਂ ਵਿਆਕਰਨ ਦੇ ਪਾਰਟ ਆਉਂਦੇ ਨੇ, ਜਿਵੇਂ ਕੋਈ ਅੱਖਰ ਦੇ ਕੇ ਸਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਹ ਕਿਹੜੀ ਧੁਨੀ ਹੈ, ਜਿਵੇਂ ਕਿਹੜਾ ਵਿਅੰਜਨ ਹੈ, ਹੈ ਨਾ, ਜਿਵੇਂ ਕੱਕਾ ਦੇ ਤਾ ਤਾਲਵੀ ਹੈ, ਕੰਠੀ ਹੈ, ਉਲਟ ਜੀਭੀ ਹੈ। ਤਾਂ ਇਸ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ। ਇਹ ਨ ਨੌਵੀਂ ਦਸਵੀਂ ਤੋਂ ਲੈ ਕੇ ਅੱਗੇ ਵੀ ਜਿਹੜੇ ਹਾਇਰ ਐਗਜ਼ਾਮ ਦਿੰਦੇ ਹਾਂ ਅਸੀਂ, ਉਹਦੇ ਵਿੱਚ ਵੀ ਸਾਨੂੰ ਇਹ ਚੀਜ਼ਾਂ ਆਉਂਦੀਆਂ ਹਨ। ਤਾਂ ਇਹ ਨਾ ਸੋਚਿਓ ਕਿ ਇਹ ਸਿਰਫ ਛੋਟੇ ਬੱਚਿਆਂ ਲਈ ਹੈ, ਇਹ ਸਾਡੇ ਲਈ ਵੀ ਬਹੁਤ ਲਾਭਕਾਰੀ ਹੋਵੇਗੀ ਤੇ ਇਹਨੂੰ ਧਿਆਨ ਨਾਲ ਜ਼ਰੂਰ ਸੁਣਿਓ। ਅੱਜ ਅਸੀਂ ਕਰ ਰਹੇ ਹਾਂ ਸਾਹ ਦੇ ਆਧਾਰ ਤੇ ਵੰਡ। ਦੇਖੋ ਜੀ, ਸਾਹ ਦੇ ਆਧਾਰ ਤੇ ਵਿਅੰਜਨਾਂ ਦੀ ਵੰਡ, ਇਹ ਵੀ ਅਸੀਂ ਦੋ ਦੋ ਤਰ੍ਹਾਂ ਨਾਲ ਹੁੰਦੀ ਹੈ, ਅਲਪ ਪ੍ਰਾਣ ਵਿਅੰਜਨ ਤੇ ਮਹਾਪ੍ਰਾਣ ਵਿਅੰਜਨ। ਸਭ ਤੋਂ ਪਹਿਲਾਂ ਅਲਪ ਦਾ ਅਰਥ ਅਸੀਂ ਦੇਖਦੇ ਹਾਂ। ਅਲਪ ਦਾ ਅਰਥ ਹੁੰਦਾ ਛੋਟਾ ਜਾਂ ਥੋੜ੍ਹਾ, ਮਹਾ ਦਾ ਅਰਥ ਹੁੰਦਾ ਵੱਡਾ, ਜ਼ਿਆਦਾ। ਠੀਕ ਹੈ ਜੀ। ਹੁਣ ਇੱਥੇ ਕੁਛ ਕੁ ਅੱਖਰ ਦਿੱਤੇ ਹੋਏ ਨੇ ਸਾਨੂੰ, ਕਿੰਨੇ, ਦਸ ਦੇ ਕਰੀਬ ਅੱਖਰ ਦਿੱਤੇ ਹੋਏ ਨੇ। ਤਾਂ ਅਸੀਂ ਦੇਖ ਸਕਦੇ ਹਾਂ ਕੱਕੇ ਤੋਂ ਬਾਅਦ ਗੱਗਾ, ਚੱਚੇ ਤੋਂ ਬਾਅਦ ਜੱਜਾ, ਟੈਕੇ ਤੋਂ ਬਾਅਦ ਡੱਡਾ, ਤੱਤੇ ਤੋਂ ਬਾਅਦ ਦੱਦਾ ਤੇ ਪੱਪੇ ਤੋਂ ਬਾਅਦ ਬੱਬਾ। ਠੀਕ ਹੈ ਜੀ। ਹੁਣ ਤੁਸੀਂ ਦੇਖਦੇ ਹਾਂ ਕਿ ਇਹ ਕਿਉਂ ਦਿੱਤੇ ਹੋਏ ਨੇ। ਹੁਣ ਇਹਦੇ ਉੱਤੇ ਹੈਡਿੰਗ ਦਿੱਤਾ ਹੋਇਆ ਅਲਪ ਪ੍ਰਾਣ ਵਿਅੰਜਨ। ਅਲਪ, ਜਿਹੜੇ ਵਿਅੰਜਨਾਂ ਦੇ ਉਚਾਰਨ ਸਮੇਂ ਸਾਹ ਥੋੜ੍ਹੀ ਮਾਤਰਾ ਵਿੱਚ ਬਾਹਰ ਨਿਕਲੇ, ਉਸ ਨੂੰ ਅਲਪ ਪ੍ਰਾਣ ਵਿਅੰਜਨ ਕਹਿੰਦੇ ਹਨ। ਹੁਣ ਅਸੀਂ ਉਚਾਰ ਕੇ ਦੇਖਦੇ ਹਾਂ, ਮੇਰੇ ਨਾਲ ਰਿਪੀਟ ਕਰੋ। ਕੱਕਾ, ਗੱਗਾ, ਥੋੜ੍ਹਾ ਸਮਾਂ ਲੱਗਦਾ, ਚੱਚਾ, ਜੱਜਾ, ਟੈਕਾ, ਡੱਡਾ, ਤੱਤਾ, ਦੱਦਾ, ਪੱਪਾ, ਬੱਬਾ। ਆਪਾਂ ਦੁਬਾਰਾ ਫੇਰ ਇਸ ਚੀਜ਼ ਨੂੰ ਰਿਪੀਟ ਕਰਦੇ ਹਾਂ, ਦੁਹਰਾਉਂਦੇ ਹਾਂ। ਅਲਪ ਪ੍ਰਾਣ ਵਿਅੰਜਨ ਦੇਖੋ ਕਿਹੜੇ ਹੁੰਦੇ ਨੇ? ਕੱਕਾ, ਗੱਗਾ, ਚੱਚਾ, ਜੱਜਾ, ਟਹਿਕਾ, ਡੱਡਾ, ਤੱਤਾ, ਦੱਦਾ, ਪੱਪਾ, ਬੱਬਾ। ਹੁਣ ਇਹਦੇ ਵਿੱਚ ਜਿਹੜਾ ਸੈਂਟਰ ਵਾਲਾ ਅੱਖਰ ਹੈ, ਦੂਸਰੇ ਨੰਬਰ ਵਾਲਾ ਅੱਖਰ ਹੈ, ਉਹ ਇੱਥੋਂ ਇਹਨਾਂ ਦੇ ਵਿੱਚੋਂ ਜਿਹੜਾ ਗੁਪਤ ਹੋ ਗਿਆ। ਠੀਕ ਹੈ, ਹੁਣ ਉਹ ਕਿੱਥੇ ਆ ਗਿਆ ਦੇਖੋ, ਆਪਾਂ ਦੇਖਦੇ ਹਾਂ। ਦੂਸਰਾ ਤੇ ਚੌ ਚੌਥਾ ਅੱਖਰ ਜਿਹੜਾ ਕੱਕਾ, ਖੱਖਾ, ਗੱਗਾ, ਘੱਗਾ ਹੈ ਨਾ, ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਠੀਕ ਹੈ ਜੀ, ਉਹ ਹੁਣ ਦੋ ਅੱਖਰ ਕਿੱਥੇ ਚਲੇ ਗਏ? ਆਪਾਂ ਹੁਣ ਉਹਨਾਂ ਅੱਖਰਾਂ ਨੂੰ ਲੱਭਦੇ ਹਾਂ ਵੀ ਉਹ ਦੋ ਅੱਖਰ ਕਿੱਥੇ ਚਲੇ ਗਏ। ਉਹ ਚਲੇ ਗਏ ਮਹਾਪ੍ਰਾਣ ਵਿਅੰਜਨ ਦੇ ਵਿੱਚ। ਇੱਥੇ ਥੋੜ੍ਹਾ ਮਿਸਟੇਕ ਹੈ, ਇੱਥੇ ਨਾਣਾ ਪਾਇਆ ਹੋਇਆ ਬੈਠੇ ਤੇ ਨੰਨਾ ਪੈਂਦਾ, ਕਈ ਵਾਰ ਪ੍ਰਿੰਟਿੰਗ ਦੇ ਵਿੱਚ ਕੁਛ ਗਲਤੀ ਆ ਜਾਂਦੀ ਹੈ। ਮਹਾਪ੍ਰਾਣ, ਜਿਹੜੇ ਵਿਅੰਜਨਾਂ ਦੇ ਉਚਾਰਨ ਸਮੇਂ ਸਾਹ ਜ਼ਿਆਦਾ ਮਾਤਰਾ ਵਿੱਚ ਬਾਹਰ ਨਿਕਲੇ, ਉਸ ਨੂੰ ਮਹਾਪ੍ਰਾਣ ਵਿਅੰਜਨ ਆਖਦੇ ਹਨ। ਜਿਵੇਂ ਖੱਖਾ, ਘੱਗਾ, ਜ਼ੋਰ ਲੱਗਦਾ ਥੋੜ੍ਹਾ, ਸਾਹ ਵੀ ਜ਼ਿਆਦਾ ਲੱਗਦਾ। ਖੱਖਾ, ਘੱਗਾ, ਛੱਛਾ, ਝੱਜਾ, ਠੱਠਾ, ਢੱਡਾ, ਥੱਥਾ, ਧੱਦਾ, ਫੱਫਾ, ਭੱਬਾ। ਠੀਕ ਹੈ ਜੀ, ਹੁਣ ਆਪਾਂ ਇੱਕ ਵਾਰ ਫੇਰ ਰਿਪੀਟ ਕਰ ਲੈਂਦੇ ਹਾਂ ਕਿ ਖੱਖਾ, ਘੱਗਾ, ਛੱਛਾ, ਝੱਜਾ, ਠੱਠਾ, ਢੱਡਾ, ਥੱਥਾ, ਧੱਦਾ, ਫੱਫਾ, ਭੱਬਾ। ਜੇ ਤੁਹਾਡੇ ਵਿੱਚੋਂ ਹੁਣ ਮੈਂ ਇੱਕ ਅੱਖਰ ਬੋਲਾਂ ਤਾਂ ਤੁਸੀਂ ਫਟਾਫਟ ਦੱਸੋਗੇ ਵੀ ਇਹ ਕਿਹੜੇ 'ਚ ਆ ਜਾਏਗਾ? ਡੱਡਾ, ਹਾਂਜੀ, ਇਹ ਅਲਪ ਪ੍ਰਾਣ ਪ੍ਰਾਣ ਵਿਅੰਜਨ ਹੈ। ਛੱਛਾ ਮਹਾਪ੍ਰਾਣ, ਟੈਕਾ ਅਲਪ ਪ੍ਰਾਣ ਵਿਅੰਜਨ, ਢੱਡਾ ਮਹਾਪ੍ਰਾਣ ਵਿਅੰਜਨ। ਹਾਂਜੀ, ਇਸ ਤਰ੍ਹਾਂ ਉਮੀਦ ਹੈ ਤੁਹਾਨੂੰ ਇਹ ਤਰੀਕਾ ਮੇਰਾ ਵਧੀਆ ਲੱਗਿਆ ਹੋਵੇਗਾ। ਤਾਂ ਤੁਸੀਂ ਇਸ ਚੀਜ਼ ਨੂੰ ਜਿਹੜਾ ਕੋਸ਼ਿਸ਼ ਕਰਨੀ ਹੈ, ਇੱਕ ਦੋ ਵਾਰੀ ਸੁਣੋ ਵੀਡੀਓ ਤਾਂ ਤੁਹਾਨੂੰ ਇਹ ਯਾਦ ਹੋ ਜਾਏਗਾ। ਉਮੀਦ ਹੈ ਤੁਹਾਨੂੰ ਮੇਰੀ ਇਹ ਕੋਸ਼ਿਸ਼ ਪਸੰਦ ਆਵੇਗੀ। ਜੇ ਤੁਹਾਡੇ ਲਈ ਕਿਤੇ ਵੀ ਇਹ ਹੈਲਪਫੁਲ ਹੁੰਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।